ਜਿਹੜਾ ਸਫ਼ਰ ਸ਼ੁਰੂ ਕਰਵਾਇਆ ਸੀ, ਪਹਿਲੀ ਵਾਰ ਜਦੋਂ ਹਰਮਿੰਦਰ ਸਾਹਿਬ ਆਇਆ, ਮੱਥਾ ਟੇਕਿਆ, ਇਹੀ ਅਰਦਾਸ ਮੰਗੀ ਕਿ ਇਹ ਜਿਹੜੇ ਫਤਿਹ ਦੀ ਜਰਨੀ ਹੈ ਬਹੁਤ ਕਮਾਲ ਦੀ ਰਹੇ ਔਰ ਇਸ ਹੱਦ ਤੱਕ ਸਾਨੂੰ ਲੈ ਕੇ ਜਾਏ ਕਿ ਅਸੀਂ ਇੰਨਾ ਕੁਝ ਕਰ ਸਕੀਏ ਤਾਂ ਕਿ ਇਹ ਫਤਿਹ ਦੀ ਜੋ ਵੀ ਕਮਾਈ ਹੋਏ ਅਸੀਂ ਵਾਪਸ ਗਰੀਬਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਦੇ ਸਕੀਏ। ਫਤਿਹ ਮੈਂ ਉਦੋਂ ਲਿਖਣੀ ਸ਼ੁਰੂ ਕੀਤੀ ਸੀ ਭਾਈ, ਮੈਂ ਲਿਖੀ ਫਿਲਮ ਔਰ ਉਦੋਂ ਲਿਖਣੀ ਸ਼ੁਰੂ ਕੀਤੀ ਜਦੋਂ ਆਮ ਜਨਤਾ ਮੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਸੀ। Cyber ਦੀ ਦੁਨੀਆ ਦਾ ਜਿਹੜਾ ਡਰ ਹੈ, ਇਹ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ, ਤੇ ਉਦੋਂ ਮੈਂ ਕਹਾਣੀ ਲਿਖਣੀ ਸ਼ੁਰੂ ਕੀਤੀ ਸੀ ਫਤਿਹ ਦੀ ਔਰ ਮੈਨੂੰ ਲੱਗਿਆ ਕਿ ਡਾਇਰੈਕਟ ਵੀ ਕਰਨਾ ਜ਼ਰੂਰੀ ਹੈ ਤਾਂ ਕਿ ਮੈਂ ਜੋ ਸੋਚ ਰੱਖੀ ਹੈ ਉਹਨੂੰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾਏ, ਤੇ ਫਤਿਹ ਫਿਰ ਲਿਖੀ, ਡਾਇਰੈਕਟ ਕੀਤੀ। ਔਰ ਕਿਸ ਤਰ੍ਹਾਂ ਜਿਹੜੇ ਫਾਰਮਰਸ ਨੇ ਕਿਸ ਤਰ੍ਹਾਂ ਸੁਸਾਈਡਸ ਕਰ ਲੈਂਦੇ ਇਹਦੇ ਚੱਕਰ ਦੇ ਵਿੱਚ, ਤੇ ਉਹ ਕਿਸਾਨ ਭਰਾਵਾਂ ਦੀ ਜਿਹੜੀ ਖੁਦਕੁਸ਼ੀ ਕਰਦੇ ਇਹਨਾਂ ਚੱਕਰਾਂ ਦੇ ਵਿੱਚ, ਉਹਨਾਂ ਦਾ ਮੁੱਦਾ ਚੱਕ ਕੇ ਮੈਂ ਫਤਿਹ ਲਿਖਣੀ ਸ਼ੁਰੂ ਕੀਤੀ ਸੀ ਔਰ ਫਤਿਹ ਅੱਜ ਕੰਪਲੀਟ ਹੈ ਔਰ ਹਰ ਇੱਕ ਕਹਾਣੀ ਦਾ ਜਿਹੜਾ ਖਾਸ ਖਾਸ ਜਿਹੜੀਆਂ ਚੀਜ਼ਾਂ ਨੇ ਉਹ ਸੱਚੀ ਕਹਾਣੀ ਤੋਂ ਆਧਾਰਿਤ ਹੈ।
ਹਿੰਦੀ, ਤੇਲਗੂ ਅਤੇ ਤਮਿਲ ਫਿਲਮਾਂ ਦੇ ਵਿੱਚ ਆਪਣੀ ਨੈਗੇਟਿਵ ਅਦਾਕਾਰੀ ਦੇ ਨਾਲ, ਨੈਗੇਟਿਵ ਰੋਲ ਦੇ ਨਾਲ ਕਰੋੜਾਂ ਦਿਲਾਂ ਤੇ ਰਾਜ ਕਰਨ ਵਾਲੇ ਔਰ ਖਾਸ ਕਰਕੇ ਇਨਸਾਨੀਅਤ ਪ੍ਰਤੀ ਆਪਣੇ ਫਰਜ਼ ਨੂੰ ਪਛਾਣਦੇ ਹੋਏ ਸਮਾਜ ਸੇਵਾ ਦੇ ਖੇਤਰ ਵਿੱਚ ਸ਼ਲਾਘਾਯੋਗ ਕੰਮ ਕਰਨ ਵਾਲੇ Sonu Sood ਸਾਡੇ ਨਾਲ ਮੌਜੂਦ ਨੇ। ਇਸ ਵਾਰ ਜਨਤਾ ਦੀ ਕਚਹਿਰੀ 'ਚ ਹਾਜ਼ਰ ਹੋਏ ਨੇ ਆਪਣੀ ਫਿਲਮ ਫਤਿਹ ਲੈ ਕੇ। ਤਾਂ ਫਤਿਹ ਫਿਲਮ ਦੀ ਜਦੋਂ ਗੱਲ ਕਰਨੀ ਤੇ ਸਭ ਤੋਂ ਪਹਿਲਾਂ Sonu Sood ਦੇ ਨਾਲ ਫਤਿਹ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਕਹਿੰਦੇ ਜਿਹਦੀ ਜ਼ੁਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ।
ਬਸ ਭਾਈ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇਹ ਫਤਿਹ ਦੀ ਜਿਹੜਾ ਸਫ਼ਰ ਸ਼ੁਰੂ ਕਰਵਾਇਆ ਸੀ। ਪਹਿਲੀ ਵਾਰ ਜਦੋਂ ਹਰਮਿੰਦਰ ਸਾਹਿਬ ਆਇਆ, ਮੱਥਾ ਟੇਕਿਆ, ਇਹੀ ਅਰਦਾਸ ਮੰਗੀ ਕਿ ਇਹ ਜਿਹੜੇ ਫਤਿਹ ਦੀ ਜਰਨੀ ਹੈ ਬਹੁਤ ਕਮਾਲ ਦੀ ਰਹੇ ਔਰ ਇਸ ਹੱਦ ਤੱਕ ਸਾਨੂੰ ਲੈ ਕੇ ਜਾਏ ਕਿ ਅਸੀਂ ਇੰਨਾ ਕੁਝ ਕਰ ਸਕੀਏ ਤਾਂ ਕਿ ਇਹ ਫਤਿਹ ਦੀ ਜੋ ਵੀ ਕਮਾਈ ਹੋਏ ਅਸੀਂ ਵਾਪਸ ਗਰੀਬਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਦੇ ਸਕੀਏ, ਤਾਂ ਕਿ ਉਹ ਕਹਿੰਦੇ ਕਿ ਫਿਲਮਾਂ ਤਾਂ ਬਹੁਤ ਹਿੱਟ ਹੁੰਦੀਆਂ ਨੇ, ਹਜ਼ਾਰਾਂ ਕਰੋੜਾਂ ਕਮਾਈ ਵੀ ਜਾਂਦੇ, ਲੇਕਿਨ ਵਾਪਸ ਜਿਹੜੀ ਜਨਤਾ ਜਨਾਰਦਨ ਉਹਨਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੈ ਤੇ ਫਤਿਹ ਦੀ ਹਰ ਇੱਕ ਰੁਪਏ ਦੀ ਕਮਾਈ ਜਿਹੜੀ ਹੈ ਵਾਪਸ ਜਨਤਾ ਜਨਾਰਦਨ।
ਥੀਮ ਕੀ ਹੈ ਫਤਿਹ ਦਾ?
ਫਤਿਹ ਮੈਂ ਉਦੋਂ ਲਿਖਣੀ ਸ਼ੁਰੂ ਕੀਤੀ ਸੀ ਭਾਈ, ਮੈਂ ਲਿਖੀ ਫਿਲਮ ਔਰ ਉਦੋਂ ਲਿਖਣੀ ਸ਼ੁਰੂ ਕੀਤੀ ਜਦੋਂ ਆਮ ਜਨਤਾ ਮੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਸੀ। ਭਾਵੇਂ ਉਹਨਾਂ ਨੇ ਕਦੀ ਇਲਾਜ ਕਰਾਉਣਾ ਹੋਏ, ਭਾਵੇਂ ਸਕੂਲ ਦੀਆਂ ਫੀਸਾਂ ਭਰਨੀਆਂ ਹੋਣ ਜਾਂ ਕੋਈ ਨੌਕਰੀਆਂ ਚਾਹੀਦੀਆਂ ਹੋਣ, ਤੇ ਜਦੋਂ ਲੋਕੀ ਮੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਤੇ ਬਹੁਤ ਸਾਰੇ ਜਿਵੇਂ ਸਾਈਬਰ ਫਰਾਡਸ ਵੀ ਦੇਖਿਆ ਅੱਜ ਕੱਲ੍ਹ ਹੋ ਰਹੇ ਲੋਕਾਂ ਨਾਲ, ਤੇ ਲੋਕੀ ਉਹਨਾਂ ਨੂੰ ਲਿੰਕਸ ਭੇਜਦੇ ਸੀ ਕਿ ਤੁਸੀਂ ਆਹ ਲਿੰਕ ਦਬਾਓ, ਅਸੀਂ Sonu Sood ਦੀ ਟੀਮ ਚੋਂ ਅਸੀਂ ਤੁਹਾਨੂੰ ਕੰਮ ਦਵਾ ਦਾਂਗੇ, ਇਲਾਜ ਕਰਾ ਦਾਂਗੇ, ਫੀਸ ਭਰ ਦਾਂਗੇ। ਤਾਂ ਬੜੇ ਲੋਕਾਂ ਨੂੰ ਸਾਈਬਰ ਫਰਾਡਸ ਹੋਏ ਔਰ ਮੈਨੂੰ ਲੱਗਿਆ ਕਿ ਇਹ ਜਿਹੜਾ ਸਾਈਬਰ ਦੀ ਦੁਨੀਆ ਦਾ ਜਿਹੜਾ ਡਰ ਹੈ, ਇਹ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ। ਤੇ ਉਦੋਂ ਮੈਂ ਕਹਾਣੀ ਲਿਖਣੀ ਸ਼ੁਰੂ ਕੀਤੀ ਸੀ ਫਤਿਹ ਦੀ ਔਰ ਮੈਨੂੰ ਲੱਗਿਆ ਕਿ ਡਾਇਰੈਕਟ ਵੀ ਕਰਨਾ ਜ਼ਰੂਰੀ ਹੈ ਤਾਂ ਕਿ ਮੈਂ ਜੋ ਸੋਚ ਰੱਖੀ ਹੈ ਉਹਨੂੰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾਏ, ਤੇ ਫਤਿਹ ਫਿਰ ਲਿਖੀ, ਡਾਇਰੈਕਟ ਕੀਤੀ, ਪ੍ਰੋਡਿਊਸ ਵੀ ਕੀਤੀ।
ਸੱਚੀ ਸੱਚੀ ਘਟਨਾਵਾਂ ਤੇ। ਇਨਫੈਕਟ ਜਿਹੜੇ ਇਨਸਟੈਂਟ ਲੋਨ ਐਪ ਜਿਹੜੇ ਹੁੰਦੇ ਕਿ ਅੱਜ ਕੱਲ੍ਹ ਤੁਸੀਂ ਇੱਕ ਬਟਨ ਦਬਾਓ, ਤੁਹਾਨੂੰ ਲੋਨ ਮਿਲ ਜਾਂਦਾ ਹੈ, ਫਿਰ ਤੁਹਾਡੇ ਮੋਬਾਈਲ ਤੋਂ ਸਾਰਾ ਡਾਟਾ ਕੱਢ ਲੈਂਦੇ ਨੇ ਔਰ ਫਿਰ ਤੁਹਾਡੇ ਫੈਮਿਲੀ ਦੀਆਂ ਪਿਕਚਰਸ ਨੂੰ ਗਲਤ ਤਰੀਕੇ ਨਾਲ ਇਸਤੇਮਾਲ ਕਰਕੇ ਤੁਹਾਡੇ ਫੈਮਿਲੀ ਦੇ ਦੋਸਤਾਂ ਨੂੰ ਦੇ ਗਰੁੱਪ ਦਾ ਵਿੱਚ ਭੇਜੀਆਂ ਜਾਂਦੀਆਂ ਔਰ ਬਲੈਕਮੇਲ ਕਰਦੇ। ਤੇ ਇਸੇ ਤੇ ਉਹ ਆਧਾਰਿਤ ਸੀ। ਬਿੰਨੂ ਢਿੱਲੋਂ ਭਾਜੀ ਨੇ ਉਹ ਰੋਲ ਵੀ ਕੀਤਾ ਔਰ ਕਿਸ ਤਰ੍ਹਾਂ ਜਿਹੜੇ ਫਾਰਮਰਸ ਨੇ ਕਿਸ ਤਰ੍ਹਾਂ ਸੁਸਾਈਡਸ ਕਰ ਲੈਂਦੇ ਇਹਦੇ ਚੱਕਰ ਦੇ ਵਿੱਚ, ਤੇ ਉਹ ਕਿਸਾਨ ਭਰਾਵਾਂ ਦੀ ਜਿਹੜੀ ਖੁਦਕੁਸ਼ੀ ਕਰਦੇ ਇਹਨਾਂ ਚੱਕਰਾਂ ਦੇ ਵਿੱਚ, ਉਹਨਾਂ ਦਾ ਮੁੱਦਾ ਚੱਕ ਕੇ ਮੈਂ ਫਤਿਹ ਲਿਖਣੀ ਸ਼ੁਰੂ ਕੀਤੀ ਸੀ ਔਰ ਫਤਿਹ ਅੱਜ ਕੰਪਲੀਟ। ਔਰ ਹਰ ਇੱਕ ਕਹਾਣੀ ਦਾ ਜਿਹੜਾ ਖਾਸ ਖਾਸ ਜਿਹੜੀਆਂ ਚੀਜ਼ਾਂ ਨੇ, ਉਹ ਸੱਚੀ ਕਹਾਣੀ ਤੋਂ ਆਧਾਰਿਤ ਹੈ। ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਲੋਕਾਂ ਨੂੰ ਅਵੇਅਰਨੈਸ ਆਏ ਤੇ ਪਤਾ ਚੱਲੇ ਕਿ ਫਤਿਹ ਦੀ ਕਹਾਣੀ ਲੋਕਾਂ ਤੱਕ ਪਹੁੰਚਣੀ ਕਿਉਂ ਜ਼ਰੂਰੀ ਹੈ।
ਇਹ ਨਾਮ ਕਿਵੇਂ ਸੁਝਿਆ ਫਤਿਹ?
ਦੇਖੋ, ਕਹਿੰਦੇ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਸੱਚੇ ਪਾਤਸ਼ਾਹ ਨੇ ਇਹ ਨਾਮ ਮੇਰੇ ਜ਼ਿਹਨ 'ਚ ਪਾਇਆ ਕਿ ਫਤਿਹ ਸਿੰਘ ਇੱਕ ਐਸਾ ਇਨਸਾਨ ਜਿਹੜਾ ਆਮ ਜਨਤਾ ਦਾ ਹਿੱਸਾ ਹੈ ਔਰ ਜਦੋਂ ਜਨਤਾ 'ਤੇ ਕੋਈ ਉਂਗਲ ਚੱਕਦਾ ਹੈ ਤੇ ਕਿਸ ਤਰ੍ਹਾਂ ਫਤਿਹ ਗਾਂਹ ਆ ਕੇ ਫਤਿਹ ਪਾਉਂਦਾ, ਤੇ ਇਸੇ ਲਈ ਫਤਿਹ ਆਇਆ ਔਰ ਫਤਿਹ ਸਿੰਘ ਮੇਰੇ ਕਿਰਦਾਰ ਦਾ ਨਾਮ ਵੀ ਹੈ।
ਭਾਜੀ, ਬਾਕੀ ਟੀਮ ਕੌਣ ਕੌਣ ਹੈ, ਕਲਾਕਾਰ ਕੌਣ ਨੇ, ਡਾਇਰੈਕਟਰ?
ਇਹਦੇ ਜੈਕਲਿਨ ਫਰਨੈਂਡਿਸ ਹੈ ਮੇਰੇ ਨਾਲ, ਮੈਂ ਖੁਦ ਡਾਇਰੈਕਟ ਕਰ ਰਿਹਾ ਪਿਕਚਰ, ਪ੍ਰੋਡਿਊਸ ਵੀ ਮੈਂ ਕੀਤੀ ਹੈ ਔਰ ਜ਼ੀ ਸਟੂਡੀਓਜ਼ ਨਾਲ, ਔਰ ਨਸੀਰੁদ্দিਨ ਸ਼ਾਹ ਨੇ, ਵਿਜੇ ਰਾਜ਼ ਨੇ, ਔਰ ਜਿੰਨੇ ਇਹਦੇ ਨਾਲ ਜਿੰਨੇ ਟੈਕਨੀਸ਼ੀਅਨ ਜੁੜੇ ਹੋਏ ਨੇ ਉਹ ਬਾਹਰੋਂ ਹਾਲੀਵੁੱਡ ਦੇ ਨੇ, ਜਿਨ੍ਹਾਂ ਨੇ ਫਾਸਟ ਐਂਡ ਫਿਊਰੀਅਸ, ਜੁਰੈਸਿਕ ਪਾਰਕ ਜਿਵੇਂ ਦੀਆਂ ਫਿਲਮਾਂ ਕੀਤੀਆਂ, ਐਕਸ਼ਨ ਡਾਇਰੈਕਟਰਸ ਨੇ, ਆਸਕਰ ਅਵਾਰਡ ਵਿਨਿੰਗ ਜਿਵੇਂ ਹੰਸ ਜ਼ਿਮਰ ਨੇ, ਉਹਨਾਂ ਦਾ ਇੱਕ ਗਾਣਾ ਹੈਗਾ ਇਹਦੇ 'ਚ To the Moon, Grammy award winner ਜਿਹੜੇ ਗਾਇਕ ਨੇ ਉਹ ਨੇ, ਹਨੀ ਸਿੰਘ ਭਾਜੀ ਦਾ ਆਪਣਾ ਗਾਣਾ ਹੈਗਾ ਹਿੱਟਮੈਨ, ਬੜਾ ਹਿੱਟ ਹੋਇਆ ਗਾਣਾ। ਤੇ I feel ਕਿ ਇਹਦੇ 'ਚ ਜਿੰਨੀਆਂ ਬੈਸਟ ਚੀਜ਼ਾਂ ਇਕੱਠੀਆਂ ਕਰ ਸਕਿਆ ਮੈਂ, ਜਿਹੜਾ 2-3 ਸਾਲ 'ਚ ਮੈਂ ਲੱਗਿਆ ਰਿਹਾ ਪਿਕਚਰ ਦੇ ਵਿੱਚ, ਉਹ ਕਰਕੇ ਲੋਕਾਂ ਸਾਹਮਣੇ ਲੈ ਕੇ ਆਏ ਹਾਂ।
ਮਤਲਬ ਦਰਸ਼ਕਾਂ ਨੂੰ ਕੁਝ ਵੱਖਰਾ ਮਿਲਣ ਜਾ ਰਿਹਾ ਹੈ, ਕੋਈ ਮੈਸੇਜ ਦਿਓਗੇ?
ਦੇਖੋ, ਮੈਂ ਇੰਨੀਆਂ ਸਾਲ ਫਿਲਮਾਂ ਕਰਦਾ ਰਿਹਾ ਔਰ ਮੈਨੂੰ ਲੱਗਦਾ ਕਿ ਇੱਕ ਐਸਾ ਐਕਸ਼ਨ ਜਿਹੜਾ ਲੋਕਾਂ ਨੇ ਕਦੀ ਦੇਖਿਆ ਨਾ ਹੋਏ Bollywood 'ਚ, ਉਹ ਬਣਾਉਣਾ ਜ਼ਰੂਰੀ ਹੈ, ਨਹੀਂ ਤਾਂ ਕੋਈ ਫਾਇਦਾ ਨਹੀਂ। ਤੇ ਉਸੇ ਲਈ 2-2.5 ਸਾਲ ਖੂਬ ਮਿਹਨਤ ਕੀਤੀ, ਪਰ ਇੰਨਾ ਜ਼ਰੂਰ ਵਾਅਦਾ ਹੈ, ਨੋਟ ਕਰਕੇ ਰੱਖ ਲਿਓ ਭਾਜੀ, ਔਨ ਰਿਕਾਰਡ ਹੈ, ਜਿਹੜੀ ਇਹਦੇ 'ਚ ਐਕਸ਼ਨ ਸੀਕੁਐਂਸ ਪਹਿਲਾਂ ਤੁਸੀਂ Bollywood 'ਚ ਕਦੀ ਨਹੀਂ ਦੇਖਿਆ ਹੋਣੀਆਂ।
ਸੋਨੂ ਭਾਜੀ, ਪੰਜਾਬ ਨਾਲ ਤੁਹਾਡਾ ਪਿਆਰ ਕਿਸ ਤੋਂ ਲੁਕਿਆ ਨਹੀਂ।
ਜੀ। ਜੀ।
ਹੁਣ ਅੰਮ੍ਰਿਤਸਰ ਆਏ ਹੋ, ਕੀ ਕਹਿਣਾ ਚਾਹੋਗੇ?
ਜੀ। ਬਸ ਅੰਮ੍ਰਿਤਸਰ ਤੋਂ ਹੀ ਸ਼ੁਰੂਆਤ ਕੀਤੀ ਸੀ ਪਿਕਚਰ ਦੀ ਔਰ ਅੰਮ੍ਰਿਤਸਰ ਤੋਂ ਹੀ ਹੁਣ ਅੱਜ ਜਦੋਂ ਰਿਲੀਜ਼ 'ਤੇ ਹੈ, ਬਸ ਇੱਥੇ ਮੱਥਾ ਟੇਕਣ ਆਏ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਨ ਆਏ ਹਾਂ ਕਿ ਉਹਨਾਂ ਨੇ ਰਸਤਾ ਦਿਖਾ ਕੇ ਜਿਹੜੀ ਪੂਰੀ ਸਾਡਾ ਸਫ਼ਰ ਹੈ ਬੜਾ ਸਹੀ ਤਰੀਕੇ ਨਾਲ ਪੂਰਾ ਕਰਾਇਆ ਔਰ ਰਿਲੀਜ਼ 'ਤੇ ਬਸ ਧੰਨਵਾਦ ਕਰਨਾ ਚਾਹੂੰਗਾ ਹਰ ਅੰਮ੍ਰਿਤਸਰ ਦੇ ਹਰ ਇੱਕ ਬੰਦੇ ਦਾ, ਪੰਜਾਬ ਦੇ ਹਰ ਇੱਕ ਭਰਾ ਦਾ, ਭੈਣ ਦਾ, ਜਿਹਨੇ ਦੁਆਵਾਂ ਰੱਖੀਆਂ ਔਰ ਇੰਨੀ ਵੱਡੀ ਪਿਕਚਰ ਨੂੰ ਪੂਰਾ ਕਰਨ 'ਚ ਬਹੁਤ ਸਾਡਾ ਸਾਥ ਦਿੱਤਾ।
ਭਾਜੀ, ਫਿਲਮਾਂ 'ਚ ਤੁਸੀਂ ਜ਼ਿਆਦਾਤਰ ਨੈਗੇਟਿਵ ਕਿਰਦਾਰ ਨਿਭਾਉਂਦੇ ਹੋ, ਪਰ ਰੀਅਲ ਲਾਈਫ ਹੀਰੋ ਜਿਹੜੀ ਬਣਨ ਦੀ ਜਰਨੀ ਹੈ ਉਹ ਕਿਸ ਤਰ੍ਹਾਂ ਸਟਾਰਟ ਹੋਈ?
ਜੀ। ਜੀ।
ਮੇਰੇ ਕਹਿਣ ਤੋਂ ਭਾਵ ਹੈ ਜਿਹੜਾ ਤੁਸੀਂ ਸਮਾਜ ਸੇਵਾ ਦੇ ਖੇਤਰ 'ਚ ਅੱਗੇ ਹੋ।
ਦੇਖੀਏ, ਮੇਰੇ ਮਦਰ ਪ੍ਰੋਫੈਸਰ ਸਰੋਜ ਸੂਦ ਔਰ ਮੇਰੇ ਫਾਦਰ ਸ਼੍ਰੀ ਸ਼ਕਤੀ ਸਾਗਰ ਸੂਦ, ਉਹਨਾਂ ਨੇ ਜ਼ਿੰਦਗੀ 'ਚ ਇੱਕ ਹੀ ਚੀਜ਼ ਸਿਖਾਈ ਸੀ ਕਿ ਸੋਨੂੰ, ਆਪਣੀ ਜਿਹੜੀ ਜ਼ਿੰਦਗੀ ਦੀ ਕਲਮ ਹੈ ਨਾ, ਉਹਦੇ 'ਚ ਦੁਆਵਾਂ ਦੀ ਸਿਆਹੀ ਪਾ ਲੈ, ਫਿਰ ਦੇਖ ਤੇਰਾ ਨਾਂ ਪੰਨਿਆਂ 'ਤੇ ਨਹੀਂ ਆਸਮਾਨਾਂ 'ਚ ਲਿਖਿਆ ਜਾਏਗਾ। ਅਤੇ I think ਉਹ ਉਹਨਾਂ ਦੀ ਜਿਹੜੀ ਸੀਖ ਸਿਖਾਈ ਸੀ, ਸਾਰੀ ਉਮਰ ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ। ਮੇਰੇ ਫਾਦਰ ਨੇ ਲੰਗਰ ਲਾਏ ਦੁਕਾਨ ਦੇ ਮੂਹਰੇ, ਮੈਂ ਵੀ ਨਾਲ ਖੜ੍ਹਾ ਹੁੰਦਾ ਸੀ। ਅਤੇ I think ਉਹਨਾਂ ਦੀ ਜਿਹੜੀ ਸਿਖਾਈ ਹੋਈ ਸੀਖ ਸੀ, ਅੱਜ ਉਸੇ 'ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ। ਉਹ ਕਹਿੰਦੇ ਦੁਆਵਾਂ 'ਚ ਅਸਰ ਬੜਾ ਹੁੰਦਾ, ਬਸ ਦੁਆਵਾਂ ਕਮਾਉਣੀਆਂ, ਬਾਕੀ ਤਾਂ ਆਪਣੇ ਆਪ ਰੱਬ ਰਸਤਾ ਦਿਖਾਈ ਦੇਊਗਾ।
ਫਿਲਮਾਂ ਦੀ ਸ਼ੂਟਿੰਗ ਦੌਰਾਨ ਤੁਸੀਂ ਪੂਰੀ ਦੁਨੀਆ 'ਚ ਜਾਂਦੇ ਹੋ, ਪਰ ਅੰਮ੍ਰਿਤਸਰ ਕੀ ਵੱਖਰਾ ਲੱਗਦਾ?
ਜੀ। ਦੇਖ, ਅੰਮ੍ਰਿਤਸਰ ਦੇ ਲੋਕਾਂ ਦੀ ਜਿਹੜਾ ਪਿਆਰ ਹੈ ਉਹ ਇੱਕਦਮ ਵੱਖਰਾ ਹੈ। ਇਸੇ ਲਈ ਜਦੋਂ ਮੈਂ ਸ਼ੂਟਿੰਗ ਵੀ ਕੀਤੀ, ਮੈਂ ਕਿਹਾ ਪਹਿਲਾਂ ਅੰਮ੍ਰਿਤਸਰ ਤੋਂ ਸ਼ੁਰੂ ਕਰੂੰਗਾ, ਕਿਉਂਕਿ ਇੱਥੋਂ ਦਾ ਖਾਣ ਪੀਣ ਲਓ, ਲੋਕੀ ਲੈਣ ਪਿਆਰ ਲਓ, ਔਰ ਜਿਹੜੀ ਪੋਜ਼ੀਟਿਵ ਐਨਰਜੀ ਇੱਥੋਂ ਦੀ, ਔਰ Harmandir Sahib ਦੀ ਜਿਹੜੀ ਇੱਕ ਐਨਰਜੀ ਹਰ ਇੱਕ ਇੰਚ ਵਿੱਚ ਅੰਮ੍ਰਿਤਸਰ ਦੇ ਵਸੀ ਹੋਈ ਹੈ, ਉਹ ਤੁਹਾਨੂੰ ਆਪਣੇ ਆਪ ਕਾਇਮ ਕਰ ਦਿੰਦੀ ਹੈ। ਅਤੇ ਇਸੇ ਲਈ ਸ਼ੁਰੂਆਤ ਕੀਤੀ, ਜਿਹੜੀ ਅਗਲੀ ਫਤਿਹ 2 ਬਣਾਵਾਂਗੇ ਉਹ ਵੀ ਅੰਮ੍ਰਿਤਸਰ ਤੋਂ ਸ਼ੁਰੂ ਕਰਾਂਗੇ।
ਭਾਜੀ, ਇੱਕ ਸਵਾਲ ਹਟ ਕੇ, ਜਿੱਥੇ ਤੱਕ ਮੈਨੂੰ ਪਤਾ ਤੁਸੀਂ ਬੀਟੈਕ ਸਟੂਡੈਂਟ ਸੀ, ਤੁਸੀਂ ਇੰਜੀਨੀਅਰ ਸੀ, ਇਹ ਇੰਜੀਨੀਅਰ ਤੋਂ ਅਦਾਕਾਰ ਕਿਵੇਂ ਬਣੇ?
ਜੀ। ਨਹੀਂ, ਇੰਜੀਨੀਅਰ ਹੈ ਵੀ ਭਾਜੀ ਤੇ ਸੀ ਨਹੀਂ, ਬਟ I feel ਕਿ ਤੁਹਾਡੀ ਜਿਹੜੀ ਡੈਸਟਨੀ ਹੁੰਦੀ ਹੈ ਤੁਹਾਨੂੰ ਲਿਆਉਂਦੀ ਹੈ ਜਿੱਥੇ ਤੁਸੀਂ ਕਰਦੇ ਹੋ। ਮੇਰੇ ਫਾਦਰ ਦੀ ਕੱਪੜੇ ਦੀ ਸ਼ਾਪ ਸੀ, ਉੱਥੋਂ ਇੰਜੀਨੀਅਰ ਬਣ ਗਏ, ਇੰਜੀਨੀਅਰ ਤੋਂ ਐਕਟਰ ਦੀ ਜਰਨੀ ਸ਼ੁਰੂ ਹੋਈ, ਔਰ ਤਕਦੀਰ ਤੁਹਾਨੂੰ ਆਪਣੇ ਆਪ ਲਿਆਉਂਦੀ ਜਿੱਥੇ ਤੁਸੀਂ ਬਿਲੋਂਗ ਕਰਦੇ ਹੋ। ਬਟ ਇਹੀ ਹੈ ਕਿ ਵਿਸ਼ਵਾਸ ਰੱਖਦੇ ਰਹੋ, ਲੋਕਾਂ ਲਈ ਕੋਸ਼ਿਸ਼ ਕਰਦੇ ਰਹੋ, ਲੋਕਾਂ ਦੀ ਉਮੀਦ ਬਣੇ ਰਹੋ, ਬਾਕੀ ਫਿਰ ਰੱਬ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਆਪੇ ਰਾਹ ਦਿਖਾਈ ਦਿੰਦਾ।
ਨੈਗੇਟਿਵ ਕਿਰਦਾਰ ਦੁਆਰਾ ਕਿਵੇਂ ਮੁੜੇ ਜਿਹੜੇ
ਉਹ ਨਹੀਂ ਮੁੜੇ, I think ਲੋਕੀ ਮੋੜ ਦਿੰਦੇ ਆ ਜਦੋਂ ਰੋਲ ਆਉਂਦੇ ਫਿਰ ਤੁਸੀਂ ਕਰਦੇ ਆ।
ਲੋਕੀ ਜ਼ਿਆਦਾ ਪਸੰਦ ਕਰਦੇ ਆ?
ਜਾਂ ਤਾਂ I think ਜੋ ਵੀ ਕੰਮ ਕਰਨਾ ਤੁਸੀਂ ਅੱਛੀ ਤਰ੍ਹਾਂ ਕਰੋ, ਪੋਜ਼ੀਟਿਵ ਹੋ ਨੈਗੇਟਿਵ ਹੋ, ਜੋ ਤੁਸੀਂ ਪੂਰੀ ਫੋਕਸ ਦੇ ਨਾਲ ਕਰਦੇ ਹੋ, ਦਿਲ ਨਾਲ ਕਰਦੇ ਹੋ, ਤਾਂ ਉਹ ਜਦੋਂ ਤੱਕ ਐਂਟਰਟੇਨ ਕਰਦਾ ਲੋਕਾਂ ਨੂੰ ਜ਼ਰੂਰ ਪਸੰਦ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲਾਅ ਐਂਡ ਆਰਡਰ, ਨਸ਼ਾ, ਕੁਛ ਹਾਲਾਤ ਚੰਗੇ ਨਜ਼ਰ?
I think ਸਾਡੀ ਬੜੀ ਕੋਸ਼ਿਸ਼ ਕਰ ਰਹੇ ਮੈਂ ਤਕਰੀਬਨ ਅਸੀਂ 270 ਬੱਚੇ ਐਸੇ ਨੇ ਜਿਨ੍ਹਾਂ ਨੂੰ ਪੰਜਾਬ ਦੇ ਨਸ਼ਿਆਂ ਤੋਂ ਮੁਕਤ ਕਰਾਉਣ ਲਈ ਅਸੀਂ ਬਾਹਰ ਕੱਢਿਆ। ਹਜੇ ਵੀ ਅਸੀਂ ਬਹੁਤ ਸਾਰੇ ਐਸੇ ਸੈਂਟਰਸ ਨੇ ਜਿਨ੍ਹਾਂ ਨੂੰ ਸਪੋਰਟ ਕਰ ਰਹੇ ਹਾਂ। ਬੜਾ ਦੁੱਖ ਹੁੰਦਾ ਜਦੋਂ ਮੈਂ ਦੇਖਦਾ, ਬਟ I feel ਕਿ ਸਿਰਫ ਦੁੱਖ ਕਰਨ ਦੇ ਨਾਲ ਨਹੀਂ ਇਹਦਾ ਹੱਲ ਲੱਭਿਆ ਜਾਊਗਾ। ਮੈਂ ਦੇਖਿਆ ਕਿ ਇੱਥੇ ਬਹੁਤ ਬੇਰੁਜ਼ਗਾਰੀ ਹੈ, ਇਸੇ 'ਚ ਵੀ ਨਵਾਂ ਯੂਥ ਇਹਨਾਂ ਜਾ ਰਿਹਾ, ਅਤੇ ਰੁਜ਼ਗਾਰੀ ਸਾਨੂੰ ਬਣਾਉਣੀ ਜ਼ਰੂਰੀ ਹੈ, ਉਹਨਾਂ ਨੂੰ ਕੰਮ ਦਿਵਾਉਣਾ ਜ਼ਰੂਰੀ ਹੈ। ਔਰ ਜਿਹੜਾ ਬੰਦਾ ਇਸ ਸਫ਼ਰ ਕਰਦਾ, ਤੁਹਾਡਾ ਦੋਸਤ ਹੋਵੇ, ਪੜੋਸੀ ਹੋਵੇ, ਕੋਈ ਪਹਿਚਾਣ ਵਾਲਾ ਹੋਵੇ, ਉਹਨੂੰ ਇਗਨੋਰ ਨਾ ਕਰੋ, ਉਹਦਾ ਹੱਥ ਫੜੋ, ਉਹਨੂੰ ਕਿਤੇ ਨਾ ਕਿਤੇ ਐਸੇ ਸੈਂਟਰ 'ਚ ਲੈ ਕੇ ਜਾਓ ਤਾਂ ਕਿ ਉਹ ਠੀਕ ਹੋ ਸਕੇ, ਕਿਉਂਕਿ ਜਦੋਂ ਐਵੇਂ ਦੀ ਮੁਸ਼ਕਿਲ 'ਚ ਬੰਦਾ ਗੁਜ਼ਰਦਾ ਹੈ ਨਾ, ਤਾਂ ਉਹਨੂੰ ਆਪਣੇ ਦੋਸਤ ਜਾਂ ਆਪਣੇ ਪਰਿਵਾਰ ਦਾ ਸਾਥ ਬਹੁਤ ਜ਼ਰੂਰੀ ਚਾਹੀਦਾ ਹੁੰਦਾ।
ਮਤਲਬ ਇਨਸਾਨੀਅਤ ਪ੍ਰਤੀ ਆਪਣੇ ਫਰਜ਼ ਦੀ ਅਦਾਇਗੀ ਇਸੇ ਤਰ੍ਹਾਂ ਕਰਦੇ ਰਹੋ।
I think ਹਰ ਬੰਦੇ ਨੂੰ ਆਪਣੇ ਸਿਰ 'ਤੇ, ਮੋਢਿਆਂ 'ਤੇ ਜ਼ਿੰਮੇਵਾਰੀ ਚੱਕਣੀ ਪਊਗੀ, ਔਰ ਜਿਹੜਾ ਵੀ ਲੋੜਵੰਦ ਬੰਦਾ ਉਹਦੇ ਲਈ ਕੁਛ ਨਾ ਕੁਛ ਕਰਨਾ ਪਊਗਾ।
ਅਖੀਰਲਾ ਸਵਾਲ, ਕੋਈ ਐਸਾ ਕਿਰਦਾਰ ਜਿਹੜਾ ਹਾਲੇ ਤੱਕ Sonu Sood ਚਾਹ ਕੇ ਨਿਭਾ ਨਾ ਪਾਇਆ?
ਦੇਖੀਏ, ਫਤਿਹ ਦਾ ਕਿਰਦਾਰ ਸੀ ਜਿਹੜਾ ਮੈਂ ਹਮੇਸ਼ਾ ਚਾਹ ਕੇ ਨਿਭਾਉਣਾ ਚਾਹੁੰਦਾ ਸੀ। ਫਿਰ ਕਈ ਵਾਰ ਕਹਿੰਦੇ ਨਾ, ਆਪਣੀ ਜ਼ਿੰਦਗੀ ਦੀ ਜਿਹੜੀ ਤਕਦੀਰ ਲਿਖਣ ਨੂੰ ਕਲਮ ਖੁਦ ਚੱਕਣੀ ਪੈਂਦੀ ਹੈ, ਇਸੇ ਲਈ ਕਲਮ ਚੱਕੀ, ਲਿਖਿਆ ਔਰ ਫਤਿਹ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਜਦੋਂ 10 ਜਨਵਰੀ ਨੂੰ ਫਤਿਹ ਰਿਲੀਜ਼ ਹੋਊਗੀ, ਇਹੀ ਕਹਿ ਸਕਦਾ ਕਿ ਤੁਸੀਂ ਪੰਜਾਬ ਦਾ ਜਿਹੜਾ ਫਖਰ ਨਾਲ ਆਪਣਾ ਸਰ ਚੱਕ ਕੇ ਕਹਿਣਗੇ ਕਿ ਬਹੁਤ ਅਗਰ ਫਤਿਹ ਬਣ ਸਕਦੀ ਹੈ ਤਾਂ ਪੰਜਾਬੀ ਬਣਾ ਸਕਦਾ ਕੋਈ।
PTC news ਦੇ ਮਾਧਿਅਮ ਰਾਹੀਂ ਕੋਈ ਸਾਡੇ ਦਰਸ਼ਕਾਂ ਨੂੰ ਖਾਸ ਸੁਨੇਹਾ?
ਜਿਹਨੇ PTC ਦੇ ਦਰਸ਼ਕ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਫਤਿਹ ਬਹੁਤ ਮਿਹਨਤ ਨਾਲ ਬਣੀ ਹੈ। ਇਹਦੀ ਇੱਕ ਇੱਕ ਕਮਾਈ ਦਾ ਹਿੱਸਾ ਜਿਹੜਾ ਹੈ ਗਰੀਬਾਂ ਲਈ ਜਾਊਗਾ। ਹਰ ਇੱਕ ਰੁਪਿਆ ਦੀ ਤੁਸੀਂ ਜਿਹੜੀ ਟਿਕਟ ਖਰੀਦੋਗੇ, ਸਿਰਫ ਔਰ ਸਿਰਫ ਲੋਕਾਂ ਦੀ ਮਦਦ ਲਈ ਯੂਜ਼ ਹੋਊਗਾ। ਇਹ ਪਿਕਚਰ ਜ਼ਰੂਰ ਦੇਖਿਓ 10 ਜਨਵਰੀ ਨੂੰ। ਮੈਂ ਤੁਹਾਨੂੰ ਇੱਕ ਪ੍ਰੋਮਿਸ ਕਰ ਸਕਦਾ ਕਿ ਤੁਸੀਂ ਐਸਾ ਐਕਸ਼ਨ ਪਹਿਲਾਂ Bollywood 'ਚ ਕਦੀ ਨਹੀਂ ਦੇਖਿਆ ਹੋਊਗਾ, ਐਸੀ ਕਹਾਣੀ ਕਦੀ ਨਹੀਂ ਦੇਖੀ ਹੋਏਗੀ।
Thank you.
Thank you so much.
ਤਾਂ Sonu Sood ਜਿਹੜੇ ਐਕਟਿੰਗ ਦੇ ਨਾਲ ਨਾਲ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਬੜੇ ਸ਼ਲਾਘਾਯੋਗ ਕੰਮ ਕਰ ਰਹੇ ਨੇ, ਇਨਸਾਨੀ ਪ੍ਰਤੀ ਆਪਣੇ ਫਰਜ਼ ਦੀ ਅਦਾਇਗੀ ਕਰ ਰਹੇ ਨੇ, ਹੁਣ ਫਿਲਮ ਫਤਿਹ ਲੈ ਕੇ ਜਨਤਾ ਦੀ ਕਚਹਿਰੀ 'ਚ 10 ਜਨਵਰੀ ਨੂੰ ਹਾਜ਼ਰ ਹੋਣ ਜਾ ਰਹੇ ਨੇ, ਜਿਸ ਦੇ ਲਈ ਖਾਸ ਸੁਨੇਹਾ ਵੀ ਸੰਗਤ ਨੂੰ ਦਿੱਤਾ ਹੈ।
ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.